ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦੇ ਜੀ ਕੰਮ ਬਹੁਤ ਵਧੀਆ ਵੀਰੋ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਵੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਤੇ ਤੁਸੀਂ ਪਰਿਵਾਰਕ ਵੀਡੀਓ ਨੂੰ ਬਹੁਤ ਪਰਿਵਾਰ ਦਿੰਦੇ ਆ, ਕਮੈਂਟ ਆ ਜਿਹੜੇ ਪਰਿਵਾਰ ਨੂੰ ਸੇਧ ਦੇਣ ਵਾਲੇ ਕਰਦੇ ਆ, ਵੀ ਬਹੁਤ ਤਹਿ ਦਿਲੋਂ ਧੰਨਵਾਦ। ਵੀ ਇੱਕ ਨਹੀਂ ਮਹਾਰਾਜ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਬਾਕੀ ਬਾਈ ਤੁਸੀਂ ਦੇਖਿਆ ਤਾਂ ਵੀ ਆਪਣੀ ਗੁਡੀਆ ਰਾਣੀ ਜਿਹੜੀ ਜਸ਼ਨ ਹੈ, ਉਹ ਗਈ ਵੀ ਤੀ ਆਪਣੀ ਬੂਆ ਕੋਲ, ਉਹ ਵੀ ਆਈ ਬਾਈ ਮੁੜ, ਕਿਉਂਕਿ ਵੀ ਅੱਜ ਆ ਜਿਹੜੇ ਦੋਹੇ ਜਾਣੇ ਬੱਚੇ ਆਪਣੇ ਪਰਮ ਤੇ ਜਸ਼ਨ ਸਕੂਲ ਜਾਏ। ਕਈ ਜਣਿਆਂ ਨੇ ਕਮੈਂਟ ਵੀ ਕਰਿਆ ਤਾਂ ਵੀ ਜਦੋਂ ਉੱਥੇ ਜਾਓਗੇ ਜਸ਼ਨ ਨੂੰ ਲੈਣ, ਭੈਣ ਨਾਲ ਕੋਲ ਵੀ ਵੀਡੀਓ ਬਣਾ ਲਿਓ। ਤੇ ਦਰਅਸਲ ਕੱਲ੍ਹ ਆਏ ਹੋਏ ਵੀ ਜਸ਼ਨ ਨੇ ਵੀ ਮੈਨੂੰ ਕੱਲ੍ਹ ਦੱਸਿਆ ਵੀ ਸਕੂਲ ਅੱਜ ਜਾਣਾ, ਤੇ ਰਾਤ ਸਾਢੇ ਕੁ ਸੱਤ ਵਜੇ ਤਕਰੀਬਨ ਹਨੇਰੇ ਹੋਏ ਜਾ ਕੇ ਲੈ ਕੇ ਆਇਆ ਮੈਂ ਜਸ਼ਨ ਨੂੰ, ਕਿਉਂਕਿ ਉਰੇ ਤਾਂ ਲੱਗਦੇ ਸਿਰਫ ਦਸ ਮਿੰਟਾਂ ਜਾਣ ਨੂੰ ਭੈਣ ਕੋਲ। ਸੋ ਇਸ ਕਰਕੇ ਹਨੇਰੇ ਦੇ ਵਿੱਚ ਵੀਡੀਓ ਬਣਾਈ ਨਹੀਂ, ਤੇ ਇੱਕ ਅੱਧੇ ਦਿਨ ਦੇ ਵਿੱਚ ਜਾਣਾ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਲੋਹੜੀ ਦਾ ਤਿਉਹਾਰ ਹੈ ਜਿਹੜਾ ਆ ਗਿਆ। ਸੋ ਭੂਆ ਜੀ ਕੋਲ ਵੀ ਉੱਧਰ ਜਾ ਹੋਣਾ, ਭੈਣਾਂ ਕੋਲ ਬਾਈ ਜਿਹੜੇ ਲੋਹੜੀ ਦੇ ਸੰਧਾਰੇ ਆ ਉਹ ਦੇਣੇ ਆ, ਉਹਦੇ ਜ਼ਰੀਏ ਤੁਹਾਨੂੰ ਭੈਣਾਂ ਦੇ ਪਰਿਵਾਰ ਨਾਲ ਮਿਲਾ ਦੇਣਾ। ਬਾਕੀ ਬਾਈ ਸਾਰੇ ਲੱਗੇ ਹੋਏ ਆਪਣੇ ਆਪਣੇ ਕੰਮ। ਹਰਜੀਤ ਬਣੀ ਵੀ ਸਾਡੀ ਕੈਮਰਾਮੈਨ, ਉਹਨੂੰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਦੇਖ ਜਸ਼ਨ ਕੌਣ ਆ ਗਿਆ?
ਬਾਬਾ ਜੀ।
ਬਾਬਾ ਜੀ ਆ ਗਏ।
ਹਾਂਜੀ।
ਲੈ ਵੀ ਹੁਣ ਤੂੰ ਮੈਨੂੰ ਆਇਆ ਦੱਸ ਰਿਹਾ ਕਿ ਪਹਿਲਾਂ ਵੀ ਤੇਰਾ ਉੱਥੇ ਜੀ ਲੱਗ ਗਿਆ ਤਾਂ?
ਹਾਂਜੀ, ਲੱਗ ਗਿਆ ਸੀ, ਬੂਆ ਕੋਲ ਗਈ ਵੀ ਸੀ ਮੈਂ।
ਹੂੰ।
ਉੱਥੇ ਮਨਸੁਖ ਘਰ ਮੈਂ ਖੇਲੀ ਗਏ।
ਅੱਛਾ, ਨਾ ਸਾਡੀ ਯਾਦ ਆਈ ਹੋਣੀ ਤੈਨੂੰ?
ਤੁਸੀਂ ਤਾਂ ਮੈਨੂੰ ਵੀ ਭੁੱਲ ਗਏ ਸੀ, ਫੋਨ ਹੀ ਨਹੀਂ ਕਰਿਆ।
ਲੈ ਅਸੀਂ ਕਿਹਾ ਬੂਆ ਕੋਲ ਗਈ ਵੀ ਆ, ਕਿਆ ਫੋਨ ਕਰਨਾ ਹੈਂ, ਠੀਕ ਨੀ?
ਹਮ।
ਹਾਂ ਵੀ ਸਰਦਾਰਨੀ ਤਾਂ ਫੋਨ ਨਹੀਂ ਕਰਿਆ।
ਫੋਨ ਕਰ ਲਿਆ ਤਾਂ ਜੀ ਇੱਕ ਦੋ ਵਾਰ, ਵੈਸੇ ਫਿਰ ਜੇ ਜ਼ਿਆਦਾ ਫੋਨ ਕਰੀਏ ਫਿਰ ਬੱਚੇ ਦਾ ਮਨ ਉੱਠ ਖੜਦਾ ਹੈ ਜੀ। ਕਿਹੜੇ ਉੱਪਰ ਹੀ ਜਗ੍ਹਾ ਗਈ ਹੋਈ ਤੀ, ਭੈਣ ਕੋਲ ਤਾਂ ਗਈ ਹੋਈ ਤੀ ਜੀ।
ਹੂੰ।
ਵੀ ਵਾਰ-ਵਾਰ ਫੋਨ ਕਰਕੇ ਫਿਰ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ, ਇਸ ਕਰਕੇ ਮੈਂ ਜ਼ਿਆਦਾ ਫੋਨ ਨਹੀਂ ਕਰੇ ਹੈਗੇ।
ਹਾਂ। ਆ ਤੇਰੇ।
ਹਾਂਜੀ।
ਲੈ ਭਾਈ ਜਸ਼ਨ ਸੁਣ ਲਿਆ, ਠੀਕ ਨੀ?
ਸੁਣ ਲਿਆ ਜੀ।
ਤੇ ਮੈਸੇਜ ਵੀ ਰਾਤ ਸਕੂਲ ਦੇ ਹਨੇਰੇ ਹੋਏ ਹੀ ਆਏ ਆ ਜੀ। ਨਹੀਂ ਮੈਨੂੰ ਵੀ ਨਹੀਂ ਤਾਂ ਅਜੇ ਉਮੀਦ ਹੈਗੀ ਵੀ ਸਕੂਲ ਖੁੱਲੂਗੇ।
ਹੂੰ। ਲਓ ਭਾਈ ਇੱਧਰ
ਬਾਬਾ ਜੀ, ਸਤਿ ਸ਼੍ਰੀ ਅਕਾਲ।
ਦੇਖ ਜਾ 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 ਕਹਿ ਕੇ ਬਾਈ।
ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੂੰ।
ਕਿੱਥੇ ਰਹੀ ਤੂੰ?
ਮੈਂ ਬੂਆ ਕੋਲ ਗਈ ਵੀ ਸੀ।
ਮੈਨੂੰ ਤਾਂ ਦਿਖੀ ਨਹੀਂ ਕਿਦਨ ਮੈਂ ਗਿਆ ਤਾਂ।
ਮੈਂ ਗਈ ਵੀ ਸੀ।
ਅੰਦਰ ਹੀ ਰਹਿੰਦੀ ਸੀ।
ਅੱਛਾ।
ਹੂੰ, ਦੇਖ ਲੈ, ਕਹਿੰਦਾ ਮੈਨੂੰ ਦਿਖੀ ਨਹੀਂ। ਲੈ ਬਾਈ ਜਸ਼ਨ, ਤੇਰੇ ਪਿੱਛੇ ਤੇ ਤੇਰੇ ਬੂਟਿਆਂ 'ਚ ਪਾਤਾ ਦਾ ਪਾਣੀ, ਸਾਨੂੰ ਨਾ ਕਹੀਂ ਵੀ ਪਾਇਆ ਨਹੀਂ ਪਾਣੀ, ਠੀਕ ਹੈ?
ਠੀਕ।
ਲਓ ਬਈ, ਧੁੱਪ ਨਿਕਲ ਆਈ ਬਾਈ ਹੈ ਨਾ ਜੀ, ਨਾਲ ਦੀ ਨਾਲ ਵਧੀਆ ਮੌਸਮ ਲੱਗ ਗਿਆ, ਪਰ ਧੁੰਦ ਬਹੁਤ ਸੀ ਸਵੇਰੇ।
ਧੁੱਪ ਅੱਜ ਨਿਕਲ ਆਈ। ਹਾਂ, ਕੁਛ ਚਲੋ। ਹਾਂ, ਧੁੰਦ ਕਰਨ ਹੋਊਗੀ ਫਿਰ, ਜਿੰਨੀ ਧੁੱਪ ਨਿਕਲੂਗੀ ਉਨੀ ਧੁੰਦ ਪੈਣੀ।
ਹੂੰ ਅੱਛਾ ਲੋ,
ਹਾਂ,
ਪਾਪੇ, ਮੈਨੂੰ ਲੱਗਦਾ ਉਹਦੇ ਤੇ ਕਿਸੇ ਨੇ ਪੱਟ ਤਾ ਆਹ ਬੂਟਾ, ਦੇਖੋ।
ਮੌਸਮ ਸਾਫ।
ਇਹ ਪੰਮੂ ਦਾ ਟੁੱਟ ਗਿਆ ਤਾ, ਪੱਟ ਤਾਂ ਨਹੀਂ ਟੁੱਟ ਗਿਆ ਤਾ। ਲੈ ਬਈ ਜਸ਼ਨ, ਇੱਧਰ ਵੀ ਦੇਖ ਲੈ ਆਪਣਾ ਬੂਟੇ, ਤੇਰੇ ਪੂਰੇ ਬੂਟਿਆਂ ਦੀ ਰਾਖੀ ਕਰੀਏ ਬਾਈ, ਫੇਰ ਨਾ ਕਹੀਂ ਮੰਮੀ ਨੇ ਤੇਰੇ ਨੇ ਪਾਣੀ ਪਾਇਆ ਹੈ। ਠੀਕ ਆ, ਚੱਲ ਉਹ ਦੇਖ ਉੱਧਰ ਬਾਬਾ ਗਿਆ ਮਾਰਨ ਛਾਪਾ ਬਿੱਲੇ ਪਰ। ਉਹਦੇ ਬਿੱਲੇ ਨੂੰ ਸੇਰ ਲੈ ਬਾਈ, ਉਹ ਬਿੱਲਾ ਅੰਦਰ ਰਹਿੰਦਾ। ਉਹ ਬਿੱਲੇ ਓਏ
ਸਕੂਲ ਤੇ ਆਏ ਜੀ ਹੁਣੇ, ਸਕੂਲ ਤੇ ਆਏ ਜੀ ਹੁਣੇ, ਕੱਪੜੇ ਚੇਂਜ।
ਹੈਂ, ਉਹ ਹਾਂ ਖੜ ਜਾ ਖੜ ਜਾ, ਮਿਲਾਉਂਦਾ ਬਾਈ, ਬਿੱਲਾ ਅੰਦਰ ਰਹਿੰਦਾ। ਆਹ ਦੇਖੋ, ਦੇਖਿਓ ਬਾਈ, ਤੇ ਆਹ ਦੇਖੋ ਆ ਬਿੱਲਾ, ਉਹ ਬਿੱਲੇ ਆ ਦੇਖੋ ਬਾਈ ਬਿੱਲਾ ਦਾ ਇਹ ਸੌਰਵ ਜੋਸ਼ੀ ਦੀ ਵੀਡੀਓ ਦੇਖ ਰਿਹਾ ਬਾਈ ਬੈਠਾ। ਆਹ ਦੇਖੋ, ਇਹ ਆ ਲਓ। ਉਹ ਬਿੱਲੇ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੱਲ ਬਾਹਰ ਨੂੰ, ਦੀਦੀ ਉਹ ਕਰਦੀ ਐ। ਇਹ ਇੱਥੇ ਬਾਈ ਇਹ ਕਮਰੇ ਦੇ ਵਿੱਚ ਸੌਰਵ ਜੋਸ਼ੀ ਦੇ ਬਾਈ ਅਸੀਂ ਘੱਟੋ ਘੱਟ ਵੀਹ ਤੀਹ ਵਿਊ ਇਕੱਲਾ ਕਰ ਦਿੰਦਾ। ਆ ਦੇਖੋ ਕਿੱਥੇ ਤੱਕ ਨਿੱਕਰ ਚੜਾਈ ਵੀ ਹੈ ਬਿੱਲੇ ਨੇ, ਕੱਢ ਲਿਆ ਬਾਹਰ ਨੂੰ। ਹੁਣ ਦੀਦੀ ਬਾਹਰ ਫਿਰਦੀ। ਉਹ ਲੈ ਬਾਬੇ ਨੇ ਤਾਂ ਗੱਡੀ ਛੋਟੀ ਚੱਕ ਲਈ। ਉਹ ਬਾਈ ਸਾਡੀ ਮਲਕੀਤ ਬਾਈ ਦੀ ਭਾਣਜੀ ਆ ਗਈ। ਸਤਿ ਸ਼੍ਰੀ ਅਕਾਲ ਪੁੱਤਰਾ, ਠੀਕ ਹੈ?
ਹਾਂਜੀ।
ਹਾਂ ਵੀ ਬਿੱਲੇ, ਲਿਆਂਦਾ ਕੱਢ ਕੇ ਦੇਖ ਲੈ ਬਿੱਲਾ।
ਇਹ ਜਿੱਦਾਂ ਦੀਆਂ ਛੁੱਟੀਆਂ ਹੋਈਆਂ ਰੋਜ਼ ਗੇੜਾ ਮਾਰ ਕੇ ਜਾਂਦੀ, ਜਸ਼ਨ ਆ ਗਈ, ਜਸ਼ਨ ਆ ਗਈ ਦੇਖਣੇ ਨੂੰ।
ਦੱਸੋ ਜੀ ਨਹੀਂ ਤਾਂ ਲੱਗਦਾ ਤੇਰਾ।
ਨਹੀਂ ਜੀ, ਮੈਂ ਤਾਂ ਚਲੀ ਵੀ ਗਈ ਸੀ, ਅੱਜ ਫੇਰ ਆਈ ਹਾਂ।
ਲੋ ਭਾਈ ਜਸ਼ਨ ਆਈ, ਜਸ਼ਨ ਦੇ ਨਾਲੇ ਉਹਦੀ ਸਹੇਲੀ ਆ ਗਈ। ਚਲੋ ਖੇਲੋ, ਕੋਈ ਗੱਲ ਨਹੀਂ। ਹੈਂ
ਬੱਚਿਆਂ ਨਾਲ ਹੀ ਰੌਣਕਾਂ ਜੀ। ਵੈਸੇ ਆਪਣਾ ਵੀ ਘਰ ਥੋੜਾ ਜਿਹਾ ਖਾਲੀ ਖਾਲੀ ਜਿਹਾ ਹੋ ਗਿਆ ਤਾਂ ਜਸ਼ਨ ਬਿਨਾਂ।
ਹਾਂ ਇਹ ਤਾਂ ਹੈਗਾ ਹੀ ਹੈ।
ਹਾਂਜੀ, ਪਰਮ ਨੇ ਹੁਣ ਤਾਂ ਦੋ ਤਿੰਨ ਦਿਨ ਦਾ ਜੀ ਲਾ ਰਿਹਾ, ਕਹਿੰਦਾ ਲਿਆਓ ਲਿਆਓ।
ਉਹ ਬਿੱਲੋ ਉਹ ਸਕੂਲ ਠੀਕ ਰਿਹਾ ਹੈਂ?
ਪਹਿਲਾਂ ਬੜਾ ਖੁਸ਼ ਤਾ ਜੀ ਚਾਰ ਕੁ ਦਿਨ ਵੀ ਦੀਦੀ ਚਲੇਗੀ, ਮੈਂ ਇਕੱਲਾ ਹੀ ਟੀਵੀ ਦੇਖੂੰਗਾ। ਪਹਿਲਾਂ ਬਹੁਤ ਖੁਸ਼ ਹੋਇਆ ਤਾ ਚਾਰ ਕੁ ਦਿਨ, ਤੇ ਹੁਣ ਜਦ ਇਹਦਾ ਮਨ ਜਾ ਹੋ ਗਿਆ ਥੋੜਾ ਜਿਹਾ, ਹੁਣ ਤਾਂ ਕਹਿੰਦਾ ਤਾਂ ਵੀ ਦੀਦੀ ਨੂੰ ਲਿਆਓ।
ਹੂੰ ਬਿੱਲੇ ਅੱਜ ਸਕੂਲ ਦੇ ਵਿੱਚ ਜੀ ਲੱਗ ਗਿਆ ਤਾਂ ਦਿਖਾਈ ਤੈਨੂੰ
ਅੱਜ ਤਾਂ ਜੀ ਬਹੁਤ ਧੁੰਦ ਤੀ ਸਵੇਰ ਟਾਈਮ
ਹਾਂਜੀ।
ਹੈਂ
ਮੈਂ ਭੇਜਿਆ ਸਕੂਲ, ਮੈਂ ਤਾਂ ਆਇਆ ਕਦੇ ਮੈਂ ਰੱਖੇ ਲਵਾਂ ਅੱਜ, ਠੰਡ ਬਹੁਤ ਤੀ ਜੀ।
ਬਿੱਲੇ ਅੱਜ ਇੰਨੀ ਠੰਡ ਠੰਡ ਤੀ ਤਾਂ ਵਧੀਆ ਬੱਕਰੇ ਕੰਮ ਲੱਗ ਗਏ।
ਜੀ।
ਹਾਂਜੀ, ਨਹੀਂ ਉਹ ਫੋਨ 'ਚ ਚੱਲਦੀ ਤੀ ਨਾ ਜੀ ਖਬਰ ਵੀ ਗਿਆਰਾਂ ਤੱਕ ਵੱਧ ਗਈਆਂ ਛੁੱਟੀਆਂ, ਕਿਸੇ ਜਗ੍ਹਾ ਪੰਦਰਾਂ ਤੱਕ ਹੀ ਵਧੀਆਂ ਹੋਈਆਂ, ਉਹਦੇ ਕਰਕੇ ਮੈਂ ਵੀ ਭੁਲੇਖੇ ਜਿਹੇ 'ਚ ਰਹੀ ਫਿਰ।
ਹੂੰ ਲੋ ਬਾਈ ਜਸ਼ਨ ਨੇ ਵੀ ਰਾਤ ਮੈਨੂੰ ਪੂਰੇ ਹਨੇਰੇ ਹੋਏ ਫੋਨ ਕਰਿਆ, ਤੈਨੂੰ ਪਤਾ ਲੱਗ ਗਿਆ ਤਾਂ ਹੈਂ ਹੈਨਾ।
ਹਾਂਜੀ, ਜਦੋਂ ਪਤਾ ਲੱਗਿਆ ਵੀ ਮੈਂ ਸੁਖਦਿਆ ਕੱਲ੍ਹ ਨੂੰ ਪੇਪਰ ਆ, ਮੈਂ ਕਿਹਾ ਮੇਰਾ ਵੀ ਹੋਊਗਾ ਫਿਰ।
ਹੂੰ ਜਦੇ ਪਾਪਾ ਨੂੰ ਘੰਟੀ ਖੜਕਾ
ਜਾਣੀ ਇੰਨਾ ਕੁ ਨੇੜੇ ਕਰਕੇ ਲਿਆਓਗੀ, ਨਹੀਂ ਔਖਾ ਹੋ ਜਾਣਾ ਤਾਂ।
ਨਾ ਤਾਂ ਦੂਰ ਦਾ ਵੀ ਹੁਣ ਗੱਡੀਆਂ ਕੋਲ ਆ, ਠੀਕ ਨੀ।
ਹਾਂ।
ਮੁੰਡੇ, ਤੇਰੇ ਮੰਮੀ ਨੇ ਰੋਟੀ ਵੀ ਦੇਤੀ ਕਿ ਨਹੀਂ? ਹੈਂ
ਇਹ ਚੌਲ ਬਣਾਏ ਹੋਏ ਜਿਹਦੇ ਫੇਵਰੇਟ ਅੱਜ।
ਹੈਂ, ਦਿਖਾਈ ਦੇ ਇੱਧਰ ਮੂੰਹ ਮਾੜਾ ਜਿਹਾ। ਆ ਦੇਖ, ਇਹ ਐਟਮ ਹੈ ਬਾਈ।
ਵਧੀਆ ਤਾਂ ਸਕੂਲ ਚ ਦਿਨ।
ਨਹੀਂ।
ਵਧੀਆ ਕੱਲ ਵੀ ਜਾਂਦਾ।
ਵਧੀਆ ਰਿਹਾ ਜੀ। ਜੀ ਨਹੀਂ ਕਰਦਾ ਹੁੰਦਾ ਤਾਂ ਜਾਣ ਨੂੰ, ਹਨਾ?
ਹਾਂਜੀ, ਆਪਾਂ ਨੂੰ ਵੀ ਤਾਂ ਕਿਤੇ ਛੁੱਟੀਆਂ ਹੋ ਜਾਣੀਆਂ ਵੀ ਘਰੇ ਰਹੀਏ।
ਹੈਂ ਜਸ਼ਨ, ਤੇਰਾ ਜੀ ਕਰਦਾ ਤਾਂ ਜਾਣ ਨੂੰ?
ਨਾ।
ਹਾਂ ਹਾਂ, ਮੈਨੂੰ ਪਤਾ ਤਾ।
ਬੱਚੇ ਇਕੱਠੇ ਹੋ ਕੇ ਖੇਲੀ ਪੈ ਜਾਂਦੇ ਆ।
ਹੂੰ।
ਕੁਛ ਐਂ ਵੀ ਦੀਦੀ ਨਣਦ ਦੀ ਬੇਟੀ ਆਈ ਸੀ ਨਾ ਉੱਥੇ, ਉਹਦੇ ਕਰਕੇ ਇਹਦਾ ਥੋੜਾ ਜ਼ਿਆਦਾ ਮਨ ਲੱਗ ਗਿਆ।
ਹਾਂ, ਉੱਥੇ ਉਹਨਾਂ ਦੇ ਰੌਣਕ ਲੱਗੀ ਹੋਈ ਤੀ ਰਾਤ।
ਉਹ ਹਾਂਜੀ, ਇਹਦੀ ਹਾਣ ਪ੍ਰਵਾਨਤੀ ਉਹ।
ਮਾਸੀ ਕਹਿੰਦੀ ਤੀ ਹਾਏ, ਕਹਿੰਦੀ ਸਾਡੀ ਤਾਂ ਕੁੜੀ ਚੱਲੀ। ਹੈਂ
ਹਾਂਜੀ, ਦੀਦੀ ਰਾਂ ਦਾ ਵੀ ਮਨ ਲੱਗਿਆ ਹੋਇਆ ਤਾ ਜੀ।
ਹਾਂ
ਪੁੱਛਿਆ ਦੀਦੀ ਤੇ ਜਦ ਤੁਸੀਂ ਚਲੇ ਗਏ ਤੇ ਜੀ, ਦੀਦੀ ਦਾ ਫੋਨ ਆਇਆ ਤਾਂ ਕਹਿੰਦੀ ਪੁੱਜ ਗਈ ਠੀਕ ਠਾਕ ਭਤੀਜੀ ਮੇਰੀ, ਠੰਡ ਤਾਂ ਨਹੀਂ ਲੱਗੀ?
ਹਾਂ। ਅੱਛਾ।
ਕਹਿੰਦੀ ਨਹੀਂ ਬੂਆ, ਮੈਂ ਤਾਂ ਪਿੱਛੇ ਬੈਠੀ ਸੀ।
ਹਾਂ, ਮੂਹਰੇ ਪਾਪਾ ਪਿੱਛੇ ਜਸ਼ਨ ਹੈ।
ਹਾਂਜੀ, ਨਹੀਂ ਹਨੇਰਾ ਹੋ ਗਿਆ ਤਾਂ ਜਾਂ ਤਾਂ ਮੈਂ ਰੋਟੀ ਬਣਾ ਲਈ ਸੀ ਜਦ ਮੈਂ।
ਲੋ ਵਿੱਚੇ ਵਿੱਚ ਬਾਈ ਇੱਕ ਦਿਨ ਆ ਵੀ ਮੇਰੇ ਨਾਲ ਜਾਇਆ ਬੂਆ ਕੋਲ, ਪਰ ਇਹਨੇ ਇਹ ਆਪਣਾ ਟੀ ਵੀ ਦਾ ਸ਼ੌਕੀਨ ਹੈ, ਇਹਨੇ ਆਪਣਾ ਘਰੇ ਮੁੜ ਕੇ ਆਇਆ ਇਹ, ਹਨਾ?
ਹਾਂਜੀ। ਹਾਂਜੀ, ਹੁਣ ਵੀ ਬਸ ਤਿੰਨ ਵੱਜ ਗਏ ਆਉਂਦੇ ਨੂੰ।
ਠੀਕ ਨੀ? ਹਾਂ।
ਹੁਣ ਕੱਪੜੇ ਕੁੱਪੜੇ ਬਦਲ ਕੇ ਹਟੀ ਆਂ ਜੀ ਦੇ। ਤਾਂ ਮੈਂ ਕਿਹਾ ਤਾਂ ਫਿਰ ਚਾਰ ਵਜੇ ਟਿਊਸ਼ਨ ਜਾਣਾ ਜੀ ਇਹਨੇ।
ਅੱਛਾ। ਹਾਂ,
ਸਕੂਲ ਦੇ ਟਾਈਮ ਤਾਂ ਬਿਜ਼ੀ ਰਹਿੰਦਾ ਇਹ, ਛੁੱਟੀਆਂ 'ਚ ਬਹੁਤ ਜ਼ਿਆਦੇ ਆ।
ਤੂੰ ਨਿਆਣਿਆਂ ਨੂੰ ਨਾ ਵਿਹਲਾ ਛੱਡੀ।
ਹਾਂਜੀ।
ਹੈ ਓਏ, ਕਿਆ ਕਹਿੰਦਾ ਹੈ ਪਰਮ? ਓ ਹਨਾ।
ਸਵੇਰੇ ਮੂਲੀ ਵਾਲੇ ਪਰੌਂਠੇ ਦਿੱਤੇ ਸਾਜਰੇ ਹੀ ਬਣਾ ਕੇ, ਮੈਂ ਠੰਡਾ ਪਾਣੀ ਦਿੱਤਾ ਕੋਸਾ ਕਰਕੇ।
ਹੂੰ। ਅੱਛਾ, ਲੈ ਕਾਹਦੇ ਨਾਲ ਖਾਧਾ ਤਾ ਪਰੌਂਠਾ ਦੱਸ?
ਕਦੇ ਅਮਨ ਟਾਲਣ ਨਹੀਂ ਤਾਂ ਦਿੰਦਾ ਹੈਗਾ, ਕਹਿੰਦਾ ਇੰਨੀ ਠੰਡ ਪਈ, ਕਹਿੰਦਾ ਸਕੂਲ ਦੀ ਪਈ ਹੋਈ।
ਲੈ
ਪਾਈ ਗਿਆ ਦੋਵਾਂ ਨੂੰ, ਕਹਿੰਦਾ ਹੋਰ ਪੈ ਜਾਓ ਜੇ ਦਸ ਮਿੰਟ। ਮੈਂ ਜੇ ਪਾ ਲਏ ਫਿਰ ਲੇਟ ਹੋ ਸਕਦੇ ਤੇ ਵੀ ਪਹਿਲਾਂ ਹੀ ਥੋੜਾ ਜਿਹਾ ਔਖੇ ਲੈ ਜਾਣਾ।
ਸਹੀ ਗੱਲ ਆ। ਲੈ ਬਈ ਜਸ਼ਨ ਨੂੰ ਕਹਿ ਦਿੱਤਾ ਵੀ ਤੇਰੇ ਬੂਟਿਆਂ ਦੇ ਵਿੱਚ।
ਜਸ਼ਨ ਮੈਂ ਦੇਖ ਲਿਆ, ਮੁਆਇਨਾ ਕਰਿਆ ਹੀ ਲੱਗਦਾ ਜਾ ਕੇ ਵੀ ਟਾਹਣੀਆਂ ਟੂਣੀਆਂ ਕਿਹੜੀ ਟੁੱਟ ਗਈ, ਕਿਹੜੀ ਰਹਿ ਗਈ, ਕਿਹੜੀ ਜੰਮੇ ਆਈ।
ਹਾਂ ਹਾਂ,
ਸਾਰਾ ਮੁਆਇਨਾ ਕਰਿਆ ਜੀ ਜਸ਼ਨ ਦਾ।
ਠੀਕ ਹੈ, ਚੱਲ ਕੋਈ ਨਹੀਂ।
ਹਾਂਜੀ, ਅੱਜ ਤਾਂ ਮੌਸਮ ਵੀ ਖੁੱਲ ਗਿਆ, ਸੋਹਣੀ ਧੁੱਪ ਆਈ ਹੋਈ ਹੈ।
ਲੋ ਬਾਈ, ਧੁੱਪ ਆ ਗਈ ਐਨ ਪੂਰੀ। ਦੇਖੋ ਤੁਸੀਂ ਦੇਖਣਾ ਉਹ ਮੋਟਰਸਾਈਕਲ ਦੀ ਪਰਛਾਵਾਂ ਜਿਹੜਾ ਉਹ ਵੀ। ਅੱਜ ਤੇਰੇ ਕੱਪੜੇ ਕੁੱਪੜੇ ਵੀ ਸਾਰੇ ਸੁੱਕ ਗਏ ਹਰਜੀਤ।
ਹਾਂਜੀ ਹਾਂਜੀ, ਮੈਂ ਜਦੇ ਕੱਢਤੇ ਤੇ ਜੀ ਬਾਹਰ ਧੋਤੇ ਤੇ ਕੱਲ ਸ਼ਾਮ ਜੇ ਨੂੰ ਤੇ ਅੱਜ ਸਮੇਂ ਮੰਮੀ ਰਾਹੀਂ ਵੀ ਲੱਗੇ ਤੇ ਆਉਣੀ।
ਹੂੰ।
ਸਵੇਰੇ ਫੋਨ ਆਇਆ ਸਾਢੇ ਕੁ ਅੱਠ ਵਜੇ, ਮੈਂ ਤਾਂ ਧੁੰਦ ਦੇਖ ਕੇ ਜਦ ਜਵਾਬ ਦੇਤਾ।
ਨਾਨਕਿਆਂ ਤੇ ਇਹਦੇ ਪਰਮ ਦੇ।
ਹਾਂਜੀ, ਉਹਨਾਂ ਨੇ ਆਉਣਾ ਤਾਂ ਅੱਜ। ਕਹਿੰਦੇ ਵੀ ਪਾਪਾ ਜੀ ਕਹਿੰਦੇ ਵੀ ਦੇਣਾ ਤਾਂ ਹੈਗਾ ਹੀ ਆ ਵੀ ਕੋਈ ਵੀ ਠੰਡ ਨੂੰ।
ਅੱਛਾ, ਸੰਧਾਰਾ।
ਫਿਰ ਮੈਨੂੰ ਇਹ ਹੋ ਗਿਆ ਜੀ, ਮੈਂ ਤਾਂ ਵੀ ਸਿਆਣੇ ਆ ਵੀ ਮੋਟਰਸਾਈਕਲ ਪਰ ਆਉਂਗੇ ਠੰਡ 'ਚ।
ਲੋ ਬਾਈ, ਸੰਧਾਰੇ ਦੀ ਤਿਆਰੀਆਂ ਚੱਲ ਪਈਆਂ। ਮੈਂ ਤਾਂ ਹਲੇ ਭੈਣ ਦਾ ਹੀ ਕਹਿੰਦਾ ਤਾ।
ਹਾਂਜੀ ਹਾਂ, ਸਭ ਪਾਸੇ ਹੀ ਹੁੰਦਾ ਰਾ।
ਹੈਂ, ਅੱਜ ਤਾਂ ਜਸ਼ਨ ਦੀ ਨਾਨੀ ਨੇ ਆਉਣਾ ਤਾ, ਦੋ ਦੋ ਰਿਸ਼ਤੇਦਾਰ ਆਉਣੇ ਤੇ ਘਰ ਅੱਜ ਤਾਂ।
ਹਾਂਜੀ, ਫਿਰ ਮੈਂ ਜੇ ਰੋਕੇ ਦਿੱਤੇ, ਮੈਂ ਇੱਕ ਦੋ ਦਿਨ ਹੋਰ ਖੜ ਜਾਓ ਵੀ ਮੌਸਮ ਜਿਕਣਾ ਧੁੱਪ ਆਏਗੀ ਅੱਜ ਵੀ ਧੁੱਪ ਹੀ ਚਮਕੇ ਆਉਣ ਤਾਂ ਫਿਰ ਦੇ ਜਿਓ ਕੋਈਆਂ।
ਹੂੰ। ਅੱਛਾ, ਜਸ਼ਨ ਬੂਆ ਵੀ ਉਡੀਕਦੀ ਹੋਣੀ ਹੈ।
ਹਾਂਜੀ।
ਲੈ ਅੱਛਾ, ਚੱਲ ਫਿਰ ਮੈਂ ਹੁਣ ਤੇਰੀ ਮੰਮੀ ਕੱਲ੍ਹ ਨੂੰ।
ਅਜੇ ਦੂਈ ਭੈਣ ਵੀ ਫੋਨ ਕਰਦੀ ਤੀ ਜੀ, ਕਹਿੰਦੀ ਜਸ਼ਨ ਆ ਆਉਂਦੀ ਨਹੀਂ ਹੈਗੀ, ਉਹਨੇ ਵੀ ਜਸ਼ਨ ਨਾਲ ਗੱਲ ਕਰਨੀ ਤੇ ਫਿਰ ਉੱਧਰ ਫੋਨ ਕਰਿਆ।
ਉਹ ਹੈਪੀ।
ਹਾਂਜੀ।
ਅੱਛਾ, ਤੇ ਕੋਈ ਨਹੀਂ, ਚੱਲੀ ਜਾਣਾ।
ਉਹਦੀ ਵੀ ਗੁੜੀਆ ਕਹਿੰਦੀ ਵੀ ਮੈਂ ਦੀਦੀ ਦੇਖਣੀ ਆ, ਪਰਮ ਦੇਖਣਾ ਏ।
ਹੂੰ ਫਾਰਮ ਦਾ ਨਾ ਦੇਖੋਗੇ, ਫਾਰਮ ਦੇ ਕੇ ਕਿੰਨਾ ਤੰਗ ਹੀ ਬੈਠ ਦਿਖਾਈ ਤੁਹਾਨੂੰ ਕਹਿੰਦੇ ਕਿ ਇਹ ਤਾਂ ਹੀ।
ਚਾਅ ਨਾ।
ਚੱਲ ਜਾ ਟੀਵੀ ਦੇਖ ਲੈ।
ਇਹਨੇ ਤਾਂ ਜੀ ਉਂਗਲੀ 'ਚ ਰਬੜ ਫਸਾ ਲਈ ਤੀ ਵਾਲਾਂ ਵਾਲੀ।
ਅ ਕਿਆ ਕਿੱਕਣਾ
ਰਬੜ ਫਸਾ ਲਈ ਤੀ ਜੀ ਵਾਲਾਂ ਵਾਲੀ। ਮੈਂ ਥੋੜਾ ਜਿਹਾ ਕੰਮ 'ਚ ਲੱਗੀ ਤੀ ਬਸ ਖੇ ਉਂਗਲੀ 'ਚ ਫਸਾ ਲਈ ਤੀ ਜੀ ਖੇਲਦੇ ਖੇਲਦੇ ਨੇ ਵਾਲਾਂ ਵਾਲੀ ਰਬੜ, ਜਿਹੜੀ ਸਿਰ 'ਚ ਪਾਉਣੇ ਵਾਲੀ ਹੁੰਦੀ ਆ ਰਬੜ ਜੀ।
ਕਿੱਕਣਾ? ਕਾਹਦੇ ਚ? ਅੱਛਾ। ਅੱਛਾ, ਬਟੇ ਦੇ ਕੇ।
ਹਾਂਜੀ, ਉਹ ਉਂਗਲੀ ਘੁੱਟ ਹੋ ਗਈ, ਫਿਰ ਦੱਸਿਆ ਨਾ, ਡਰਦਾ ਵੀ ਮੰਮੀ ਖਿਜੂਗੀ ਮੈਨੂੰ। ਮੈਨੂੰ ਪੁੱਛੀ ਜਾਵੇ ਮੰਮਾ ਕੈਂਚੀ ਕਿੱਥੇ ਆ, ਮੈਂ ਪੁੱਛੀ ਜਾਵੇ ਕੀ ਕਰਨੀ, ਚਾਚੇ ਨੇ ਦੇਣੀ, ਕਹਿੰਦਾ ਨਹੀਂ ਮੈਨੂੰ ਚਾਹੀਦੀ ਸੀ। ਉਸ ਟਾਈਮ ਮੈਂ ਦੱਸਿਆ ਨਹੀਂ ਹੈਗਾ, ਤੇ ਜਦੋਂ ਮੈਂ ਅੰਦਰ ਆਈ ਜੀ ਫਿਰ ਰੋਣ ਲੱਗ ਗਿਆ ਦੇਖ ਕੇ। ਮੈਂ ਕਿਆ ਗੱਲ ਹੋ ਗਈ, ਜਦ ਹੱਥ ਦਿਖਾਵੇ ਨਾ, ਹੱਥ ਪਿੱਛੇ ਲੁਕੋਇਆ ਹੋਇਆ, ਜਦ ਦੇਖਿਆ ਜੀ ਐਡਾ ਉਂਗਲੀ ਸੁੱਜੀ ਹੋਈ। ਫਿਰ ਬਹੁਤ ਔਖੀ ਸੂਈ ਨਾਲ ਰਬੜ ਪੱਟੀ ਜੀ, ਇੰਨਾ ਸ਼ੁਕਰ ਨਿਕਲ ਗਈ। ਇੱਕ ਵਾਰ ਤਾਂ ਮੈਂ ਵੀ ਡਰ ਗਈ ਦੇਖ ਕੇ ਵੀ ਸ਼ਾਇਦ ਨਿਕਲੀ ਨਹੀਂ।
ਉਹ ਫਿਰ ਹੱਥ 'ਚ ਪਾਈ ਵੀ ਉਹ ਘੁਮਾਈ ਗਏ ਹਨਾ।
ਹਾਂਜੀ, ਉਹ ਬਟੇ ਆ ਗਏ, ਫਿਰ ਆਪਣੇ ਦੋਸਤ ਦਾ ਨਾਂ ਲਾਤਾ ਇਹਨੇ ਡਰਦੇ ਮਾਰੇ ਨੇ।
ਕਿਆ ਕਹਿੰਦਾ?
ਕਹਿੰਦਾ ਮੇਰੇ ਦੋਸਤ ਨੇ ਪਾਤਾ ਮੈਨੂੰ, ਉਹ ਕਹਿੰਦਾ ਹੁਣ ਘਰ ਨੂੰ ਜਾ, ਕਹਿੰਦਾ ਅੱਗੇ ਤੇ ਨਹੀਂ ਮੈਂ ਜਾਂਦਾ ਖੇਲਣ।
ਲੋ ਬਈ, ਨਵੇਂ ਨਵੇਂ ਕੰਮ।
ਐ ਆਪਣੇ ਆਪ ਤੇ ਹੀ ਗਈ, ਖੇਲਦੇ ਖੇਲਦੇ ਘਮਾਈ ਗਿਆ ਹੋਣਾ, ਉਹ ਕਸ ਹੋ ਗਈ ਜ਼ਿਆਦਾ ਵੀ ਨਿਕਲੀ ਹੈ ਨਹੀਂ।
ਹੂੰ
ਅਜੇ ਕੈਂਚੀ ਲੱਭਦਾ ਤਾ ਜਿਵੇਂ ਵੀ ਮੈਂ ਕੈਂਚੀ ਨਾਲ ਕੱਟ ਕੇ ਕੱਢ ਲਾਂ।
ਚੱਲ ਕੋਈ ਨੀ। ਲੋ ਬਾਈ, ਜਸ਼ਨ ਨੇ ਜਾਣਾ ਹੁਣ ਆਪਣੀ ਸਹੇਲੀ ਕਨੀ ਦੇਖ ਰਹੀ ਹੈ। ਚੱਲ ਜਾ ਫਿਰ, ਕੋਈ ਗੱਲ ਨਹੀਂ, ਜਾਓ ਜਾਓ ਖੇਲ ਲਓ, ਠੀਕ ਹੈ ਨੀ। ਚਲੋ ਬਾਈ, ਚੱਲ ਰਿਹਾ ਕੰਮ।
ਇਹ ਵੀ ਵਿਚਾਰੀ ਰੋਜ਼ ਪੁੱਛਣ ਆਉਂਦੀ ਤੀ ਜੀ, ਰੋਜ਼ ਪੁੱਛਣ ਆਉਂਦੀ ਤੀ ਇਹ ਵੀ ਵੀ ਮਾਮੀ ਆ ਗਈ ਜਸ਼ਨ।
ਹੈਂ? ਜਾ। ਹਾਂ, ਅੱਛਾ, ਚੱਲ ਠੀਕ ਆ। ਲੋ ਬਾਈ, ਗਈਆਂ।